ਪੁਰਾਤਨ ਗੁਰਸਿੱਖਾਂ ਵਿੱਚ ਇਹ ਰੀਤ ਰਹੀ, ਅਸੀਂ ਵੀ ਛੋਟੇ ਹੁੰਦਿਆਂ ਵੇਖਿਆ। ਹੁਣ ਆ ਜ਼ਮਾਨਾ ਵੀਹਾਂ ਸਾਲਾਂ ਤੋਂ ਰੌਲੇ ਰੱਪੇ ਜਿਹੇ ਵਿੱਚ ਪੈ ਗਿਆ ਜ਼ਿਆਦਾ। ਜਦੋਂ ਕੋਈ ਬੱਚਾ ਸਾਧ ਸੰਗਤ ਉੱਠਣ ਬੈਠਣ ਦੇ ਯੋਗ ਮਾਂ ਨੇ ਹੋ ਜਾਣਾ ਨਾ ਜਨਮ ਤੋਂ ਬਾਅਦ, ਬੱਚਾ ਥੋੜਾ ਬਹੁਤਾ ਠੀਕ ਹੈ, ਚੁੱਕਣ ਦੇ ਯੋਗ ਹੋ ਗਿਆ, ਫਿਰ ਸਾਰੇ ਪਰਿਵਾਰ ਨੇ ਗੁਰੂ ਘਰ ਜਾ ਕੇ ਸ਼ੁਕਰਾਨਾ ਕਰਨਾ ਗੁਰੂ ਗ੍ਰੰਥ ਸਾਹਿਬ ਦਾ। ਜਦੋਂ ਬੱਚਾ ਤੁਰਨ ਫਿਰਨ ਲੱਗ ਜਾਏ ਚਾਰ ਪੰਜ ਸਾਲ ਦਾ, ਉਦੋਂ ਲਿਜਾ ਕੇ ਪੰਜ ਪਿਆਰਿਆਂ ਦੇ ਚੋਲਾ ਛਕਾਉਣਾ ਅੰਮ੍ਰਿਤ ਦਾ। ਬਾਬਾ ਜੀ ਨੂੰ ਚੋਲਾ ਦੇ ਦਿਓ, ਬਾਬਾ ਜੀ ਨੂੰ ਅੰਮ੍ਰਿਤ ਦੇ ਚੋਲੇ ਦੇ ਦਿਓ, ਤੇ ਨਾਲ ਅਰਦਾਸ ਕਰਾਉਣੀ, ਸੱਚੇ ਪਾਤਸ਼ਾਹ ਜਨਮ ਅਸੀਂ ਦੇ ਦਿੱਤਾ, ਪਰ ਕਲਗੀਆਂ ਵਾਲਿਆ ਜੀਵਨ ਤੂੰ ਦੇਣਾ। ਪਾਤਸ਼ਾਹ ਜਨਮ ਸਾਡੇ ਤੋਂ ਹੋਇਆ, ਪਾਤਸ਼ਾਹ ਸਾਡੇ ਬੱਚੇ ਨੂੰ ਜੀਵਨ ਤੁਸੀਂ ਦੇਣਾ। ਜਿਹਦਾ ਜੀਵਨ ਉੱਚਾ ਉਹਦਾ ਜਨਮ ਵੀ ਸਫਲ ਹੈ, ਜਿਹਦਾ ਜੀਵਨ ਚੰਗਾ ਨਾ ਰਹੇ ਉਹਦਾ ਜਨਮ ਵੀ ਵਿਅਰਥ ਹੁੰਦਾ ਹੈ। ਫਿਰ ਮਾਂ ਪਿਓ ਅਰਦਾਸ ਕਰਾਉਂਦੇ ਸੀ, ਮਹਾਰਾਜ ਕਿਰਪਾ ਕਰੋ ਸਤਿਗੁਰੂ, ਜਨਮ ਇਹਦਾ ਸਾਡੇ ਤੋਂ ਹੋਇਆ ਪਰ ਜੀਵਨ ਤੁਸੀਂ ਦਿਓ। ਇਹ ਗੁਰੂ ਤੋਂ ਅਸੀਸ ਲੈਂਦੇ ਸੀ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਤੇ ਅੱਜ ਕੀ ਚੱਲਦਾ? ਅੱਜ ਕੇਕਾਂ ਦੇ ਰੌਲੇ ਪੈ ਗਏ, ਕੇਕ ਦੇ ਕੱਟੀ ਜਾਓ ਕੇਕ, ਜਦੋਂ ਵੱਡਾ ਹੁੰਦਾ ਸਿੱਧਾ ਕੇਸ ਹੀ ਕਟਾਉਂਦਾ। ਅੱਜ ਜਿੰਨਾ ਸਾਡੇ ਦੁਆਬੇ ਵਿੱਚ ਰੌਲਾ ਪਿਆ ਕੇਕਾਂ ਦਾ, ਉਨਾ ਹੀ ਲੋਕਾਂ ਨੇ ਕੇਸ ਕਟਾਏ ਨੇ। ਸਾਧ ਸੰਗਤ, ਸਿੱਖ ਕੇਕਾਂ ਵਾਲੇ ਪਾਸੇ ਨਹੀਂ, ਇਹ ਸਿੱਖੀ ਦੀ ਮਰਿਆਦਾ ਨਹੀਂ ਹੈ। ਸਿੱਖ ਕੜਾਹ ਪ੍ਰਸ਼ਾਦੀ ਦੇਗ ਲਿਜਾ ਕੇ ਅਰਦਾਸ ਕਰੇ, ਆਪਣੇ ਬੱਚਿਆਂ ਲਈ ਗੁਰੂ ਕੋਲੋਂ ਸਿੱਖੀ ਮੰਗੇ। ਮੈਂ ਬਹੁਤ ਵਾਰ ਬੇਨਤੀ ਕਰਦਾ ਹੁੰਦਾ, ਤੁਸੀਂ ਵੀ ਤੇ ਮੈਂ ਵੀ, ਆਪਾਂ ਸਾਰੇ ਇਹ ਧਾਰ ਸਕੀਏ, ਸਿੱਖੀ ਉੱਤੇ ਕਿਸੇ ਦਾ ਦਾਅਵਾ ਨਹੀਂ ਹੈ। ਕੋਈ ਬੰਦਾ ਦਾਅਵਾ ਕਰੇ ਨਾ ਸਾਡੀ ਸਿੱਖੀ ਹੈ, ਨਾ, ਸਿੱਖੀ ਦਾਅਵਾ ਨਹੀਂ, ਸਿੱਖੀ ਮੇਰੇ ਕਲਗੀਧਰ ਪਾਤਸ਼ਾਹ ਦੇ ਘਰ ਦੀ ਦਾਤ ਹੈ। ਇਹ ਵਾਹਿਦ ਇੱਕੋ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਪਣੀ ਮਲਕੀਅਤ ਹੈ। ਜਿੱਤੇ ਗੁਰੂ ਤਰੁੱਠ ਪੈਣ ਉਹਨੂੰ ਸਿੱਖੀ ਦੇ ਦੇਣ, ਜਿੱਤੋਂ ਗੁਰੂ ਪਾਤਸ਼ਾਹ ਨਜ਼ਰ ਫੇਰ ਲੈਣ ਉੱਤੋਂ ਸਿੱਖੀ ਵਾਪਸ ਲੈ ਲੈਂਦੇ। ਸਿੱਖੀ ਦਾਅਵਾ ਨਹੀਂ, ਸਿੱਖੀ ਦਾਨ ਹੈ। ਤਾਈਓ ਰੋਜ਼ ਮੰਗਿਆ ਜਾਂਦਾ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਫਿਰ ਸਭ ਤੋਂ ਦਾਨਾਂ ਸਿਰ ਦਾਨ ਨਾਮ ਦਾਨ। ਇਹ ਗੁਰੂ ਕੋਲੋਂ ਮੰਗਣਾ ਹੈ। ਆਪਣੇ ਬੱਚੇ ਨੂੰ ਲਿਜਾ ਕੇ ਜ਼ਰੂਰ ਅਰਦਾਸ ਕਰਿਆ ਕਰੋ, ਪਾਤਸ਼ਾਹ ਜਨਮ ਸਾਡੇ ਤੋਂ ਹੋ ਗਿਆ ਬੱਚੇ ਦਾ, ਹੁਣ ਜੀਵਨ ਤੁਸੀਂ ਦਿਓ। ਜਨਮ ਅਸੀਂ ਦਿੱਤਾ ਹੈ, ਪਾਤਸ਼ਾਹ ਜੀਵਨ ਤੂੰ ਦੇਣਾ। ਜੀਵਨ ਕਾਹਦੇ ਨਾਲ ਮਿਲਣਾ? ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਦਾਨਾ ਸਿਰ ਦਾਨ, ਨਾਮ ਦਾਨ। ਚੇਤੇ ਰਵੇ waheguru ਦਾ ਨਾਮ। ਹੁਣ ਸੁਣਿਓ ਸਾਧ ਸੰਗਤ, ਜਾਂ ਇਬਾਦਤ ਵਾਲਿਆਂ ਦਾ ਨਾਮ ਧਰਤੀ ਤੇ ਰਹਿੰਦਾ ਜਾਂ ਸ਼ਹਾਦਤ ਵਾਲਿਆਂ ਦਾ। ਅੱਜ ਤੁਸੀਂ ਦੋਵਾਂ ਸ਼ਖਸੀਅਤਾਂ ਦੇ ਮਾਲਕ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਇਸ ਜਨਮ ਧਰਤੀ ਤੇ ਆਏ ਹੋ। ਉਹਨਾਂ ਕੋਲ ਇਬਾਦਤ ਵੀ ਹੈ ਤੇ ਸ਼ਹਾਦਤ ਵੀ ਹੈ। ਕਲਗੀਧਰ ਪਾਤਸ਼ਾਹ ਦੇ ਕੋਲੋਂ ਖੰਡੇ ਵਾਟੇ ਦੀ ਪੌਲ ਛਕੀ ਸਤਾਰਾਂ ਸੌ ਈਸਵੀ ਦੀ ਵਿਸਾਖੀ ਨੂੰ। ਇਤਿਹਾਸ ਕਹਿੰਦਾ, ਮੈਂ ਜਿੰਨੀਆਂ ਕਿਤਾਬਾਂ ਫਰੋਲੀਆਂ ਨੇ, ਬਹੁਤ ਸੰਖੇਪ ਇਤਿਹਾਸ ਬਾਬਾ ਦੀਪ ਸਿੰਘ ਜੀ ਦਾ ਮਿਲਿਆ, ਕੋਈ ਬਹੁਤਾ ਵਿਸਥਾਰ ਨਹੀਂ ਹੈ। ਇਤਿਹਾਸ ਕਹਿੰਦਾ ਤਕਰੀਬਨ ਸੋਲਾਂ ਸੌ ਅੱਸੀ ਬਿਆਸੀ ਦਾ ਜਨਮ ਹੈ ਬਾਬਾ ਦੀਪ ਸਿੰਘ ਜੀ ਦਾ। ਸਤਾਰਾਂ ਸੌ ਈਸਵੀ ਦੀ ਵਿਸਾਖੀ ਨੂੰ ਤਕਰੀਬਨ ਅਠਾਰਾਂ ਸਾਲ ਦੀ ਉਮਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਖੰਡੇ ਵਾਟੇ ਦੀ ਪੌਲ ਲਈ। ਤਿੰਨ ਸਾਲ ਫਿਰ ਸ਼੍ਰੀ ਅਨੰਦਪੁਰ ਸਾਹਿਬ ਰਹਿ ਕੇ ਭਾਈ ਮਨੀ ਸਿੰਘ ਜੀਆਂ ਦੇ ਕੋਲੋਂ ਬਾਬਾ ਦੀਪ ਸਿੰਘ ਜੀ ਨੇ ਸੰਥਿਆ ਲਈ, gurbani ਵਿੱਦਿਆ ਸਿੱਖੀ, ਉੱਥੇ ਰਹਿ ਕੇ ਵਿੱਦਿਆ ਸਿੱਖਦੇ ਰਹੇ। ਸਤਾਰਾਂ ਸੌ ਤਿੰਨ ਈਸਵੀ ਆਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਝੇ ਮਾਲਵੇ ਦੁਆਬੇ ਦੇ ਸਿੱਖਾਂ ਨੂੰ ਹੁਕਮ ਕੀਤਾ, ਭਾਈ ਆਪੋ ਆਪਣਾ ਪਰਿਵਾਰ ਆਪਣੇ ਪਿਛਲੇ ਪਿੰਡਾਂ 'ਚ ਲੈ ਜਾਓ, ਅਨੰਦਪੁਰ ਸਾਹਿਬ ਛੱਡ ਦਿਓ। ਮਹਾਰਾਜ ਜੀ ਕਿਉਂ? ਕਹਿੰਦੇ ਹੁਣ ਅਨੰਦਪੁਰ ਸਾਹਿਬ ਵਿੱਚ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪੈਣਗੇ। ਦਸ਼ਮੇਸ਼ ਪਿਤਾ ਨੇ ਹੁਕਮ ਕੀਤਾ, ਮੈਂ ਨਹੀਂ ਚਾਹੁੰਦਾ ਅਨੰਦਪੁਰ ਸਾਹਿਬ ਵਿੱਚ ਮੇਰੇ ਕਰਕੇ ਕਿਸੇ ਦੇ ਬੱਚੇ ਭੁੱਖੇ ਪਿਆਸੇ ਰਹਿਣ, ਆਪੋ ਆਪਣੇ ਪਰਿਵਾਰ ਬੱਚਿਆਂ ਨੂੰ ਆਪਣੇ ਪਿਛਲੇ ਪਿੰਡਾਂ ਛੱਡ ਕੇ ਆਓ। ਮਾਝੇ ਮਾਲਵੇ ਦੁਆਬੇ ਦੇ ਸਿੱਖ ਪਰਿਵਾਰ ਸਭ ਪਾਤਸ਼ਾਹ ਨੇ ਭੇਜਤੇ। ਅਨੰਦਪੁਰ ਸਾਹਿਬ ਨੂੰ ਸਤਾਰਾਂ ਸੌ ਚਾਰ ਈਸਵੀ ਵਿੱਚ ਘੇਰਾ ਪੈਂਦਾ ਹੈ। ਉਸ ਘੇਰੇ ਵਿੱਚ ਕਿਸੇ ਸਿੱਖ ਪਰਿਵਾਰ ਦਾ ਜ਼ਿਕਰ ਨਹੀਂ ਹੈ ਕਿ ਕਿਸੇ ਸਿੱਖ ਦੇ ਬੱਚੇ ਵੀ ਘਿਰੇ ਹੋਣ। ਔਰ ਸਾਧ ਸੰਗਤ, ਉਸ ਵਕਤ ਧੰਨ ਬਾਬਾ ਦੀਪ ਸਿੰਘ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ, ਦੀਪ ਸਿੰਘ ਜੀ ਤੁਸੀਂ ਮਾਝੇ ਜਾਓ, ਇਹ ਪਰਿਵਾਰਾਂ ਨੂੰ ਸਹੀ ਸਲਾਮਤ ਇਹਨਾਂ ਦੇ ਪਿੰਡ ਛੱਡੋ, ਵਕਤ ਆਏਗਾ ਫਿਰ ਤੁਹਾਨੂੰ ਅਸੀਂ ਦਰਸ਼ਨ ਦੇਵਾਂਗੇ। ਜਿੰਨੀ ਦੇਰ ਸਾਡਾ ਹੁਕਮ ਨਾ ਪਹੁੰਚੇ ਦਰਸ਼ਨਾਂ ਲਈ, ਉਨੀ ਦੇਰ ਤੁਸੀਂ ਆਉਣਾ ਨਹੀਂ। ਇਤਿਹਾਸ ਪੜ੍ਹ ਕੇ ਵੇਖਿਓ, ਸਤਾਰਾਂ ਸੌ ਚਾਰ ਈਸਵੀ ਦੇ ਘੇਰੇ ਵਿੱਚ ਬਾਬਾ ਦੀਪ ਸਿੰਘ ਜੀ ਨਹੀਂ। ਸਰਸਾ ਨਦੀ ਦੇ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ। ਚਮਕੌਰ ਦੀ ਜੰਗ ਵਿੱਚ ਬਾਬਾ ਦੀਪ ਸਿੰਘ ਜੀ ਦਾ ਕੋਈ ਜ਼ਿਕਰ ਨਹੀਂ। ਉਸ ਵਕਤ ਬਾਬਾ ਦੀਪ ਸਿੰਘ ਜੀ ਦੀ ਉਮਰ ਬਾਈ ਤੇਈ ਸਾਲ ਦੀ ਜਵਾਨ ਹੋਣਗੇ, ਪਰ ਉਸ ਜੰਗ ਵਿੱਚ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਮੰਨ ਕੇ ਮਾਝੇ ਆ ਗਏ, ਸਿੱਖੀ ਦੇ ਪ੍ਰਚਾਰ ਦੀ ਸੇਵਾ ਸੰਭਾਲੀ। ਵਕਤ ਹੋਇਆ ਜਦੋਂ ਮੁਕਤਸਰ ਸਾਹਿਬ ਦੀ ਜੰਗ ਹੋਈ, ਉਹਦੇ ਵਿੱਚ ਵੀ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਨਹੀਂ ਹੈ। ਮੁਕਤਸਰ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਬੋ ਕੀ ਤਲਵੰਡੀ ਪਹੁੰਚ ਜਾਂਦੇ ਨੇ। ਪਾਤਸ਼ਾਹ ਦਾ ਹੁਕਮ ਹੋਇਆ, ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੀ। ਸਭ ਖਾਲਸੇ ਨੂੰ ਕਿਹਾ ਇਹ ਲੱਖੀ ਜੰਗਲ, ਉਹ ਇਲਾਕੇ ਨੂੰ ਉਦੋਂ ਜੰਗਲ ਦਾ ਇਲਾਕਾ ਕਹਿੰਦੇ ਸੀ, ਦਰਸ਼ਨ ਕਰਨ ਲਈ ਸੰਗਤ ਪਹੁੰਚੀ। ਉਦੋਂ ਧੰਨ ਬਾਬਾ ਦੀਪ ਸਿੰਘ ਜੀ ਹਾਜ਼ਰ ਹੋਏ।
ਚਰਨਾਂ ਵਿੱਚ ਮੱਥਾ ਟੇਕ ਕੇ ਸੇਵਾ ਮੰਗੀ ਤੇ ਭਰ ਜਵਾਨੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੇਵਾ ਦੇਣ ਲੱਗੇ। ਕਹਿੰਦੇ ਭਾਈ ਦੀਪ ਸਿੰਘ ਜੀ ਨੂੰ, ਉਦੋਂ ਬਾਬਾ ਦੀਪ ਸਿੰਘ ਨਹੀਂ, ਕਹਿੰਦੇ ਭਾਈ ਦੀਪ ਸਿੰਘ ਜੀ ਤੁਸੀਂ ਭਾਈ ਮਨੀ ਸਿੰਘ ਜੀ ਦਾ ਸਾਥ ਦੇਣਾ। ਸਾਬੋ ਕੀ ਤਲਵੰਡੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਮੂੰਹ ਜਵਾਨੀ ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਇਕੱਤੀਵਾਂ ਰਾਗ ਪਾ ਕੇ ਉਨਾਹਠ ਸ਼ਬਦ ਸਤਵੰਜਾ ਸ਼ਲੋਕ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾ ਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਉਚਾਰਨ ਕੀਤੀ। ਭਾਈ ਮਨੀ ਸਿੰਘ ਲਿਖਦੇ ਰਹੇ, ਸਿਆਹੀ ਤੇ ਕਲਮ ਦੀ ਸੇਵਾ ਬਾਬਾ ਦੀਪ ਸਿੰਘ ਕਰਦੇ ਰਹੇ। ਸਾਧ ਸੰਗਤ, ਬੜੀ ਅਨੋਖੀ ਗੱਲ ਹੈ, ਜਿਸ ਉਮਰ ਵਿੱਚ ਖੰਡਾ ਚੁੱਕਣਾ ਸੀ, ਕਿਰਪਾਨ ਚੁੱਕਣੀ ਸੀ, ਉਸ ਉਮਰ ਵਿੱਚ ਕਲਗੀਆਂ ਵਾਲੇ ਨੇ ਕਲਮ ਫੜਾ ਦਿੱਤੀ, ਤੇ ਜਿਹੜੀ ਉਮਰ ਵਿੱਚ ਕਲਮ ਫੜ ਕੇ ਲਿਖਣਾ ਸੀ, ਉਸ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡਾ ਪਕੜਾ ਦਿੱਤਾ। ਕੈਸੀ ਅਨੋਖੀ ਗੱਲ ਹੈ। ਪਰ ਜਵਾਨੀ ਵਿੱਚ ਜਿਸ ਉਮਰ ਵਿੱਚ ਕਿਰਪਾਨ ਚੁੱਕਣੀ ਸੀ, ਖੰਡਾ ਖੜਕਾਉਣਾ ਸੀ, ਉਸ ਉਮਰ ਵਿੱਚ ਕਲਗੀਆਂ ਵਾਲੇ ਨੇ ਹੱਥ ਵਿੱਚ ਕਲਮ ਫੜਾ ਦਿੱਤੀ, ਤੇ ਜਿਸ ਉਮਰ ਵਿੱਚ ਬਜ਼ੁਰਗ ਹੋ ਕੇ ਕਲਮ ਨਾਲ ਲਿਖਣਾ ਸੀ, ਉਸ ਉਮਰ ਵਿੱਚ ਹੱਥ ਵਿੱਚ ਖੰਡਾ ਪਕੜਾ ਦਿੱਤਾ। ਮੰਨੋ ਬਾਬਾ ਦੀਪ ਸਿੰਘ ਜੀ ਤੋਂ ਇਸ ਪੰਕਤੀ ਦੀ ਵਿਆਖਿਆ ਕਰਾਉਣੀ ਸੀ ਕਿ ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਇਸ ਪੰਕਤੀ ਦੀ ਵਿਆਖਿਆ ਕਰਾਉਣੀ ਸੀ, ਜੇ ਗੁਰੂ ਬਲ ਹੋ ਜਾਏ ਨਾ, ਅਠੱਤਰ ਸਾਲ ਦੀ ਉਮਰ ਵਿੱਚ ਵੀ ਉਹ ਖੰਡਾ ਵਾਹ ਸਕਦਾ ਹੈ, ਜੇ ਗੁਰੂ ਵੱਲ ਖਲੋ ਜਾਏ। ਜੇ ਗੁਰੂ ਵੱਲ ਨਹੀਂ ਤਾਂ ਫਿਰ ਤਾਂ ਵੱਡੇ ਵੱਡੇ ਦੁਨੀ ਚੰਦ ਵਰਗੇ ਭੱਜ ਹੀ ਗਏ ਕਿਲਾ ਛੱਡ ਕੇ। ਉੱਥੇ ਗੱਲ ਤਾਕਤ ਦੀ ਨਹੀਂ ਹੈ, ਗੱਲ ਗੁਰੂ ਦੀ ਬਖਸ਼ਿਸ਼ ਦੀ ਹੈ। ਇਹ ਪੰਕਤੀਆਂ ਦੀ ਵਿਆਖਿਆ ਹੋਣੀ ਸੀ ਕਿ ਯਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਵ ਦਿਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕਿਜੈ। ਲੱਖਾਂ ਬਾਹਾਂ ਵੀ ਉਹਦਾ ਕੁਝ ਨਹੀਂ ਵਿਗਾੜ ਸਕਦੀਆਂ ਜਿਹਦੇ ਵੱਲ ਗੁਰੂ ਖਲੋ ਜਾਏ। ਕਲਗੀਧਰ ਪਾਤਸ਼ਾਹ ਨੇ ਸੇਵਾ ਦਿੱਤੀ, ਭਾਈ ਮਨੀ ਸਿੰਘ ਜੀ ਦੀ ਸੇਵਾ ਨਾਲ ਸਾਥ ਦਿਓ। ਬਾਬਾ ਦੀਪ ਸਿੰਘ ਕਲਮ ਔਰ ਸਿਆਹੀ ਦੀ ਸੇਵਾ ਕਰਦੇ ਰਹੇ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਤਿਆਰ ਹੋਈ। ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਨੇ ਸੇਵਾ ਲਾਈ, ਬਾਬਾ ਦੀਪ ਸਿੰਘ ਜੀ ਇਸ ਆਦਿ ਬੀੜ ਦਾ ਉਤਾਰਾ ਕਰੋ। ਚਾਰ ਉਤਾਰੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਦੇ ਕੀਤੇ ਗਏ। ਚਾਰ ਸਰੂਪ ਬਾਬਾ ਦੀਪ ਸਿੰਘ ਜੀ ਨੇ ਹੱਥੀਂ ਲਿਖੇ ਨੇ। ਸਾਧ ਸੰਗਤ, ਤੁਸੀਂ ਪੰਜਾਹ ਵਾਰ ਆਪਣੇ ਹੱਥੀਂ ਜਪਜੀ ਸਾਹਿਬ ਲਿਖ ਲਓ, ਮੇਰਾ ਵਿਸ਼ਵਾਸ ਹੈ ਜੇ ਪ੍ਰੇਮ ਨਾਲ ਲਿਖੋਗੇ ਤੁਸੀਂ ਜਪਜੀ ਦੀ ਮੂਰਤ ਹੋ ਜਾਓਗੇ। ਬਾਣੀ ਪਰ ਬਾਣੀ ਇੰਨੀ ਵੱਡੀ ਤਾਕਤ ਹੈ ਸੱਜਣੋ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਾਰ ਸਰੂਪ ਹੱਥੀਂ ਲਿਖੇ ਹੋਣ, ਕਿੰਨੀਆਂ ਬਖਸ਼ਿਸ਼ਾਂ ਹੋਣਗੀਆਂ। ਜਿਹੜੇ ਸੰਤਾਲੀ ਅਠਤਾਲੀ ਸਿੱਖਾਂ ਨੇ ਦਸਵੇਂ ਪਾਤਸ਼ਾਹ ਤੋਂ ਅਰਥ ਸੁਣੇ, ਉਹਨਾਂ ਵਿੱਚ ਵੀ ਮੋਹਰੇ ਬਹਿ ਕੇ ਬਾਬਾ ਦੀਪ ਸਿੰਘ ਸੁਣਦੇ ਰਹੇ। ਇੰਨੀਆਂ ਬਖਸ਼ਿਸ਼ਾਂ ਦੇ ਪਾਤਰ ਬਣੇ।
ਔਰ ਉਹ ਚਾਰ ਸਰੂਪ ਫਿਰ ਤਖਤ ਸਾਹਿਬਾਨਾਂ ਤੇ ਘੱਲੇ। ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਬਾਬਾ ਦੀਪ ਸਿੰਘ ਜੀਆਂ ਦੇ ਹੱਥਾਂ ਦਾ ਸਰੂਪ ਗਿਆ। ਮੈਂ ਇੱਕ ਦਿਨ ਇੱਥੇ ਭਿੱਖੀਵਿੰਡ ਬੇਨਤੀ ਕੀਤੀ, ਕਈਆਂ ਨੂੰ ਹੁੰਦਾ ਸਵਾਲ ਕਰਦੇ ਜੀ ਮੂੰਹ ਜ਼ਬਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਾਤਾ ਗੁਰੂ ਗ੍ਰੰਥ ਸਾਹਿਬ। ਇਹ ਸੱਚ ਹੈ ਭਾਈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਹਿਲੀ ਗੱਲ ਤਾਂ ਇਹ ਵੇ ਗੁਰੂ ਨੂੰ ਕੱਲਾ ਵਿਅਕਤੀ ਸਮਝਣ ਦੀ ਕੋਈ ਭੁੱਲ ਨਾ ਕਰੇ। ਗੁਰੂ ਕੱਲਾ ਵਿਅਕਤੀ ਨਹੀਂ ਹੈ। ਗੁਰੂ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਇਹ ਵਿਸ਼ਵਾਸ ਰੱਖਿਓ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਤੇ ਪਾਤਸ਼ਾਹ ਨੇ ਮੂੰਹ ਜ਼ਬਾਨੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬਾਣੀ ਉਚਾਰਨ ਕੀਤੀ। ਅੱਜ ਵੀ ਤੁਸੀਂ ਦਰਸ਼ਨ ਕਰਿਓ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਹੜੇ ਸਹਿਜ ਪਾਠ ਕਰਦੇ ਉਹਨਾਂ ਨੂੰ ਪਤਾ ਹੈ। ਜਦੋਂ ਜਿਲਦ ਤੋਂ ਆਰੰਭ ਤੋਂ ਦਰਸ਼ਨ ਕਰੋਗੇ, ਉੱਥੇ ਇੱਕ ਲਾਈਨ ਲਿਖੀ ਹੋਈ ਹੈ, ਇਹ ਬੀੜ ਦਮਦਮੀ ਬੀੜ ਨਾਲ ਮਿਲਾ ਕੇ ਲਿਖੀ ਗਈ ਹੈ। ਇਹ ਛਾਪੇ ਵੀ ਨਾਲ ਲਿਖਿਆ ਜਾਂਦਾ ਹੈ, ਇਹ ਬੀੜ ਦਮਦਮੀ ਬੀੜ ਨਾਲ ਮਿਲਾ ਕੇ ਲਿਖੀ ਗਈ ਹੈ। ਭਾਵ ਇਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਨ੍ਹਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੈ, ਇਹ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਨ ਕੀਤੀ, ਉਸ ਬੀੜ ਨਾਲ ਮਿਲਾ ਕੇ ਲਿਖੀ ਹੈ। ਬਾਬਾ ਦੀਪ ਸਿੰਘ ਜੀ ਦੇ ਹੱਥ ਦੀ ਲਿਖੀ ਲਾਈਨ ਹੈ, ਤਾਂ ਅੱਜ ਛਾਪੀ ਜਾਂਦੀ ਹੈ। ਜਿਹੜਾ ਵੀ ਸਰੂਪ ਬਾਬਾ ਦੀਪ ਸਿੰਘ ਜੀ ਨੇ ਅੱਗੇ ਲਿਖਿਆ, ਉਹਦੇ ਉੱਤੇ ਚੌਂ ਸਰੂਪਾਂ ਵਿੱਚ ਇਹ ਲਾਈਨ ਸ਼ੁਰੂ ਚ ਲਿਖੀ ਕਿ ਇਹ ਬੀੜ ਦਮਦਮੀ ਬੀੜ ਨਾਲ ਮਿਲਾ ਕੇ ਲਿਖੀ ਗਈ ਹੈ। ਧੰਨ ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖਣ ਦੀ ਸੇਵਾ ਕੀਤੀ। ਜਿੱਥੋਂ ਤੱਕ ਗੱਲ ਮੂੰਹ ਜ਼ਬਾਨੀ, ਆਪਾਂ ਗੁਰੂ ਦੀਆਂ ਵਡਿਆਈਆਂ ਕੀ ਕਰ ਸਕਦੇ ਹਾਂ? ਗੁਰੂ ਤਾਂ ਰੱਬ ਹੈ। ਮੈਂ ਤੁਹਾਨੂੰ ਗੁਰਸਿੱਖਾਂ ਦੀਆਂ ਉਦਾਹਰਨਾਂ ਦੇ ਸਕਦਾ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਯਾਦ ਹੈ। ਭਾਈ ਕਾਹਨ ਸਿੰਘ ਨਾਭਾ, ਜਿਨ੍ਹਾਂ ਦਾ ਜ਼ਿਕਰ ਭਾਈ ਰਣਧੀਰ ਸਿੰਘ ਜੀ ਹੁਣੇ ਕਰ ਰਹੇ ਸੀ ਗੁਰੂ ਦੇ ਕੀਰਤਨੀ। ਭਾਈ ਕਾਹਨ ਸਿੰਘ ਨਾਭਾ, ਉਹਨਾਂ ਦੇ ਪਿਤਾ ਨੇ ਬਾਬਾ ਨਰੈਣ ਸਿੰਘ ਜੀ। ਜਿੱਥੇ ਨਾਭੇ ਗੁਰਦੁਆਰਾ ਬਣਿਆ ਹੋਇਆ ਨਾ, ਘੋੜਿਆਂ ਵਾਲਾ ਗੁਰਦੁਆਰਾ ਨਾਭੇ, ਉੱਥੇ ਮੁੱਖ ਗ੍ਰੰਥੀ ਰਹੇ ਔਰ ਉਸ ਜਗ੍ਹਾ ਉੱਤੇ ਉਸੇ ਗੁਰਦੁਆਰੇ ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਬਾਬਾ ਨਰੈਣ ਸਿੰਘ ਜੀ ਨੇ ਇੱਕ ਚੌਂਕੜੇ ਤੇ ਅਖੰਡ ਪਾਠ ਸਾਹਿਬ ਮੂੰਹ ਜ਼ਬਾਨੀ ਕੀਤਾ, ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ। ਸਿੱਖਾਂ ਨੇ ਕੋਲ ਬਹਿ ਕੇ ਸੁਣਿਆ। ਇੱਕ ਪਾਸੇ ਪ੍ਰਕਾਸ਼ ਕਰ ਲਿਆ, ਸਿੱਖ ਬਹਿ ਗਏ, ਦੂਜੇ ਪਾਸੇ ਚੌਂਕੜਾ ਮਾਰ ਕੇ ਹਜ਼ੂਰੀਆ ਪਾ ਕੇ ਬਹਿ ਗਏ। ਇੱਕ ਓੰਕਾਰ ਤੋਂ ਪਾਠ ਅੱਖਾਂ ਬੰਦ ਕਰਕੇ ਸ਼ੁਰੂ ਕੀਤਾ, ਅਠਾਰਾਂ ਦਸ ਵੀਹ ਤੱਕ ਭਾਈ ਨਰੈਣ ਸਿੰਘ, ਬਾਬਾ ਨਰੈਣ ਸਿੰਘ ਨੇ ਮੂੰਹ ਜ਼ਬਾਨੀ ਪਾਠ ਸੁਣਾਇਆ, ਭਾਈ ਕਾਹਨ ਸਿੰਘ ਨਾਭਾ ਦੇ ਪਿਤਾ। ਕਈ ਗੁਰਸਿੱਖਾਂ ਨੂੰ ਬਾਣੀ ਯਾਦ ਹੈ। ਇੱਕ ਗੁਰਸਿੱਖ ਏਦਾਂ ਦੇ ਜਿਨ੍ਹਾਂ ਦੇ ਮੈਂ ਦਰਸ਼ਨ ਕੀਤੇ, ਉਹ ਕਹਿੰਦੇ ਭਾਈ ਸਾਹਿਬ ਮੈਨੂੰ ਵੀ ਮਹਾਰਾਜ ਨੇ ਬਖਸ਼ਿਸ਼ ਕੀਤੀ, ਮੈਂ ਬਾਣੀ ਯਾਦ ਕਰਾਂ।
ਹੋ ਗਏ ਸੀ। ਇੱਕ ਓੰਕਾਰ ਤੋਂ ਲੈ ਕੇ ਟੋਡੀ ਰਾਗ ਤੱਕ ਸੱਤ ਸੌ ਤੇਰਾਂ ਅੰਗ ਤੱਕ ਕਹਿੰਦੇ ਮੈਨੂੰ ਮੂੰਹ ਜ਼ਬਾਨੀ ਐ ਯਾਦ ਹੋ ਗਿਆ। ਕਈ ਵਾਰ ਮੈਂ ਅਭਿਆਸ ਕੀਤਾ, ਸਿੰਘਾਂ ਨੂੰ ਨਾਲ ਬਹਿ ਕੇ ਸੁਣਾਇਆ। ਕਹਿੰਦੇ ਉਸ ਤੋਂ ਬਾਅਦ ਪਤਾ ਨਹੀਂ ਕਿਉਂ ਅੱਗੇ ਨਹੀਂ ਬਾਣੀ ਚੱਲੀ, ਅੱਗੇ ਮੈਨੂੰ ਭੁੱਲਣ ਲੱਗ ਪਿਆ ਸ਼ਬਦ। ਯਾਦ ਸਾਰੇ ਕੀਤਾ ਸੀ, ਪਰ ਕਹਿੰਦੇ ਉਸ ਤੋਂ ਬਾਅਦ ਨਾ ਮੈਨੂੰ ਵਿੱਚ ਵਿੱਚ ਸ਼ਬਦ ਭੁੱਲਣ ਲੱਗ ਪਏ। ਫਿਰ ਤਿੰਨ ਵਾਰ ਕਹਿੰਦੇ ਕੋਸ਼ਿਸ਼ ਕੀਤੀ ਸੁਣਾਉਣ ਦੀ, ਅੱਗੇ ਭੁੱਲਣ ਲੱਗ ਪਏ, ਫਿਰ ਅਰਦਾਸ ਕਰਕੇ ਛੱਡ ਦਿੱਤਾ। ਉਂਝ ਸਾਧ ਸੰਗਤ ਇੱਕ ਓੰਕਾਰ ਤੋਂ ਟੋਡੀ ਰਾਗ ਤੱਕ ਸੱਤ ਸੌ ਤੇਰਾਂ ਅੰਗ ਉਹਨੂੰ ਯਾਦ ਹੈ ਇਕੱਲੇ ਗੁਰਸਿੱਖ ਨੂੰ। ਸਰੀਰ ਕਰਕੇ ਜਿਉਂਦੇ ਨੇ ਬੰਦੇ, ਔਰ ਬਾਣੀ ਵੱਧ ਤੋਂ ਵੱਧ ਯਾਦ ਕਰਨੀ ਚਾਹੀਦੀ ਆ। ਇਹ ਮੈਂ ਅੱਜ ਤੁਹਾਨੂੰ ਬੇਨਤੀ ਕਰਾਂਗਾ, ਜਿਨ੍ਹਾਂ ਦੀ ਯਾਦ ਮਨਾਉਣ ਆਏ ਹੋ ਸੱਜਣੋ, ਉਸ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਅਰਦਾਸ ਕਰਕੇ ਜਾਇਓ, ਸਾਨੂੰ ਬਾਣੀ ਯਾਦ ਹੋਣ ਲੱਗ ਜਾਏ। ਮੇਰਾ ਵਿਸ਼ਵਾਸ ਹੈ ਯਾਦ ਹੋਣ ਲੱਗ ਪੈਣੀ ਹੈ। ਬਾਣੀ ਯਾਦ ਕਰੋ, ਬਾਣੀ ਯਾਦ ਚਾਹੀਦੀ ਹੈ। ਮੁਸਲਮਾਨਾਂ ਵਿੱਚ ਵੀ ਡਿਗਰੀਆਂ ਨੇ। ਜਿਹੜਾ ਬੰਦਾ ਧਾਰਮਿਕ ਉਹਨਾਂ ਦੇ ਕਲਮੇ ਪੜ੍ਹ ਕੇ ਕਰਮ ਕਰਦਾ, ਉਹਨੂੰ ਉਹ ਕਹਿੰਦੇ ਨੇ ਕਾਜੀ। ਜਿਹੜਾ ਮਸੀਤ ਦੀ ਸੰਭਾਲ ਕਰਦਾ ਉਹਨੂੰ ਕਹਿੰਦੇ ਮੌਲਵੀ। ਜਿਹੜਾ ਹੱਜ ਗੁਜ਼ਾਰ ਕੇ ਆਵੇ ਮੱਕੇ ਉਹਨੂੰ ਕਹਿੰਦੇ ਹਾਜੀ। ਤੇ ਜਿਹਨੂੰ ਕੁਰਾਨ ਸ਼ਰੀਫ ਮੂੰਹ ਜ਼ਬਾਨੀ ਕੰਠ ਹੋਵੇ ਉਹਨੂੰ ਮੁਸਲਮਾਨ ਕਹਿੰਦੇ ਹਾਫਿਜ਼। ਅਨੇਕਾਂ ਹਾਫਿਜ਼ ਮੈਂ ਲੁਧਿਆਣੇ ਵਿੱਚ ਵੀ ਵੇਖੇ, ਉੱਥੇ ਵੀ ਹੈ, ਜਿਨ੍ਹਾਂ ਨੇ ਮੂੰਹ ਜ਼ਬਾਨੀ ਕੁਰਾਨ ਸ਼ਰੀਫ ਯਾਦ ਕੀਤੀ। ਇਹ ਕੌਮਾਂ ਵਿੱਚ ਚਾਹੀਦਾ ਉਹਨਾਂ ਦੇ ਧਾਰਮਿਕ ਗ੍ਰੰਥ ਮੂੰਹ ਜ਼ਬਾਨੀ ਯਾਦ ਹੋਣੇ ਚਾਹੀਦੇ ਨੇ। ਪਤਾ ਕਿਉਂ? ਕਈ ਵਾਰ ਹਾਲਾਤ ਕੌਮ ਦੇ ਇਦਾਂ ਦੇ ਬਣ ਜਾਂਦੇ ਨੇ। ਉੱਨੀ ਸੌ ਚੁਰਾਸੀ ਵਿੱਚ ਰੈਫਰੈਂਸ ਲਾਇਬ੍ਰੇਰੀ ਵਿੱਚ ਅਨੇਕਾਂ ਗ੍ਰੰਥ ਸਾੜ ਦਿੱਤੇ ਉਹਨੀ ਸਾਡੇ। ਸਾਧ ਸੰਗਤ, ਇਤਿਹਾਸ ਸਾੜਿਆ ਜਾਂਦਾ, ਸਬੂਤ ਸਾੜੇ ਜਾਂਦੇ ਨੇ। ਕਈ ਵਾਰ ਕੌਮਾਂ ਦੇ ਹਾਲਾਤ ਇਦਾਂ ਦੇ ਬਣਦੇ ਵੀ ਇਹਨਾਂ ਦੀ ਇਹ ਚੀਜ਼ ਖੋਲੋ, ਪਰ ਜਿਨ੍ਹਾਂ ਨੂੰ ਬਾਣੀ ਯਾਦ ਹੋਵੇ, ਬਾਣੀ ਯਾਦ ਰੱਖਿਆ ਕਰੋ, ਬਾਣੀ ਵੱਧ ਤੋਂ ਵੱਧ ਯਾਦ ਕਰੋ। ਕਿਉਂ ਭਾਈ? ਬਾਣੀ ਯਾਦ ਹੋਏਗੀ ਤਾਂ ਜਿੱਥੇ ਮਰਜ਼ੀ ਨੇਮ ਵੀ ਕਰ ਲਓਗੇ, ਜੇ ਲਿਖਾਉਣੀ ਪਏ ਲਿਖਾ ਵੀ ਦਿਓਗੇ ਤੁਸੀਂ। ਇਹ ਚੀਜ਼ਾਂ ਗੁਰੂ ਤੇ ਭਰੋਸਾ ਰੱਖ ਕੇ ਆਪਾਂ ਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਬਾਣੀਆਂ ਯਾਦ ਕਰਾਓ, ਆਪ ਵੀ ਨੇਮ ਯਾਦ ਕਰੋ। ਬਲਿਹਾਰ ਉਹਨਾਂ ਗੁਰਸਿੱਖਾਂ ਤੋਂ ਜਿਨ੍ਹਾਂ ਨੂੰ ਪੰਜ ਪੰਜ ਬਾਣੀਆਂ ਦੇ ਨੇਮ ਯਾਦ। ਮੈਂ ਤੁਹਾਨੂੰ ਇੱਕ ਬੇਨਤੀ ਹੋਰ ਹੌਸਲਾ ਵਧਾਉਣ ਲਈ ਕਹਿਦਾ, ਤੁਸੀਂ ਕਹੋਗੇ ਹੋ ਸਕਦੀ ਹੈ ਯਾਦ ਜੀ, ਸਾਰਾ ਗੁਰੂ ਗ੍ਰੰਥ ਸਾਹਿਬ ਯਾਦ ਹੋ ਸਕਦਾ ਹੈ? ਸਾਨੂੰ ਤੁਹਾਨੂੰ ਤਾਂ ਰੱਬ ਨੇ ਅੱਖਾਂ ਦਿੱਤੀਆਂ, ਸ਼ੁਕਰਾਨਾ ਕਰਿਓ। ਏਦਾਂ ਦਾ ਬਜ਼ੁਰਗ ਮੈਂ ਤੁਹਾਨੂੰ ਅੱਜ ਵੀ ਮੋਹਾਲੀ ਇੱਕ ਮਿਲਾ ਸਕਦਾ, ਜਿਹਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਹੈ, ਉਹਨੂੰ ਪੰਜ ਬਾਣੀਆਂ ਵੀ ਯਾਦ ਹੈ ਜਾਪ ਸਾਹਿਬ ਸਮੇਤ, ਉਹਨੂੰ ਸੁਖਮਨੀ ਸਾਹਿਬ ਵੀ ਯਾਦ ਹੈ। ਮੈਂ ਉਹ ਬਜ਼ੁਰਗਾਂ ਨੂੰ ਪੁੱਛਿਆ ਕੋਲ ਬਹਿ ਕੇ, ਮੈਂ ਬਾਪੂ ਜੀ ਤੁਹਾਡੀਆਂ ਅੱਖਾਂ ਤਾਂ ਹੈ ਨਹੀਂ, ਯਾਦ ਕਿੱਦਾਂ ਕੀਤਾ? ਤੁਹਾਡੀਆਂ ਅੱਖਾਂ ਤਾਂ ਹੈ ਨਹੀਂ ਪੜ੍ਹਨ ਵਾਸਤੇ। ਉਂਝ ਮਹਾਰਾਜ ਨੇ ਬਾਣੀ ਅੰਦਰ ਕਿਹਾ, ਭਾਈ ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੇ, ਅੰਧੇ ਸਹੀ ਨਾਨਕਾ ਜੇ ਖਸਮੋਂ ਕੁੱਥੇ ਜਾਹੇ। ਜਿਨ੍ਹਾਂ ਨੂੰ ਅੱਖਾਂ ਨਹੀਂ ਦਿੱਤੀਆਂ ਉਹ ਨਹੀਂ ਅੰਨੇ, ਜਿਹੜੇ ਰੱਬ ਦੇ ਰਸਤੇ ਤੋਂ ਭਟਕ ਗਏ ਉਹ ਅੰਨੇ ਨੇ। ਮੈਂ ਬਾਪੂ ਜੀ ਅੱਖਾਂ ਹੈ ਨਹੀਂ, ਤੁਸੀਂ ਕਿਵੇਂ ਯਾਦ ਕੀਤਾ ਹੈ?
ਕਹਿੰਦੇ ਕਾਕਾ ਮੈਂ ਯਾਦ ਪਤਾ ਕਿਵੇਂ ਕੀਤਾ? ਉਹਨਾਂ ਦੇ ਬੇਟੇ ਦਾ ਨਾਮ, ਉਹਨੂੰ ਛੋਟਾ ਨਾਮ ਬੁੱਗਾ ਕਹਿੰਦੇ, ਤਾਂ ਉਹ ਕਹਿੰਦਾ ਆ ਮੇਰਾ ਬੇਟਾ ਹੈ ਨਾ ਬੁੱਗਾ ਸਤਵਿੰਦਰ, ਕਹਿੰਦੇ ਇਹਦੀ ਮੰਮੀ ਨੂੰ ਬਾਣੀ ਪੜ੍ਹਨੀ ਆਉਂਦੀ ਸੀ, ਕਹਿੰਦੇ ਇਹਦੀ ਮਾਤਾ ਨੇ ਮੈਨੂੰ ਕੋਲ ਬਹਿ ਬਹਿ ਕੇ ਸੁਣਾਈ ਗਈ, ਮੈਂ ਸੁਣ ਸੁਣ ਕੇ ਯਾਦ ਕਰ ਲਿਆ। ਇਹਦੀ ਮਾਤਾ ਕਹਿੰਦਾ ਮੈਨੂੰ ਕੋਲ ਬਹਿ ਕੇ ਸਤਵਿੰਦਰ ਦੀ ਸੁਣਾਈ ਗਈ ਤੇ ਮੈਂ ਸੁਣ ਸੁਣ ਕੇ ਯਾਦ ਕਰ ਲਿਆ। ਉਹ ਭਾਈ ਸੁਣ ਕੇ ਵੀ ਯਾਦ ਹੋ ਜਾਂਦਾ ਹੈ। ਇਸ ਲਈ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਬਾਣੀ ਯਾਦ ਕਰਾਓ, ਫਿਰ ਇਹ ਦਿਨ ਮਨਾਉਣ ਦਾ ਫਾਇਦਾ ਹੈ। ਇੱਕ ਤੁਸੀਂ ਅੱਜ ਜ਼ਰੂਰ ਅਰਦਾਸ ਕਰਕੇ ਜਾਇਓ, ਬਾਬਾ ਜੀ ਸਾਨੂੰ ਤੇ ਸਾਡੇ ਬੱਚਿਆਂ ਨੂੰ ਨਿਤਨੇਮ ਯਾਦ ਹੋ ਜਾਏ। ਕਹਿ ਕੇ ਜਾਇਓ, ਮੇਰਾ ਵਿਸ਼ਵਾਸ ਹੈ ਹੋ ਜਾਣਾ ਹੈ। ਮੈਂ ਵੀ ਕਹਿ ਕੇ ਜਾਵਾਂਗਾ ਆਪਣੇ ਲਈ। ਆਪਾਂ ਸਾਰੇ ਇਸ ਧਰਤੀ ਤੇ ਅੱਜ ਆਏ, ਕਹਿ ਕੇ ਜਾਇਓ ਬਾਬਾ ਜੀ ਤੁਹਾਡਾ ਜਨਮ ਦਿਹਾੜਾ ਮਨਾਉਣਾ ਹੈ। ਕਿਸੇ ਦਾ ਜਨਮ ਦਿਨ ਮਨਾਉਣ ਜਾਈਏ, ਤੁਸੀਂ ਕੋਈ ਗਿਫਟ ਲੈ ਕੇ ਜਾਂਦੇ ਹੋ, ਬਦਲੇ 'ਚ ਉਹ ਵੀ ਕੋਈ ਗਿਫਟ ਦਿੰਦੇ ਨੇ। ਤੁਸੀਂ ਭਾਵਨਾ ਨਾਲ ਅੱਜ ਆਏ ਹੋ। ਸਾਧ ਸੰਗਤ ਆਪਾਂ ਮੰਗ ਕੇ ਜਾਈਏ, ਬਾਬਾ ਜੀ ਸਾਨੂੰ ਤੇ ਸਾਡੇ ਬੱਚਿਆਂ ਨੂੰ ਨਿਤਨੇਮ ਦੀ ਬਾਣੀ ਯਾਦ ਹੋ ਜਾਏ, ਤਾਂ ਜ਼ਰੂਰ ਕਿਰਪਾ ਹੋਏਗੀ। ਧੰਨ ਬਾਬਾ ਦੀਪ ਸਿੰਘ ਜੀਆਂ ਦਾ ਤੁਸੀਂ ਜਨਮ ਦਿਹਾੜਾ ਮਨਾਉਣ ਆਏ ਹੋ। ਕੁਝ ਸ਼ਖਸੀਅਤਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਜਨਮ ਦਿਨ ਵੀ ਮਨਾਇਆ ਜਾਵੇ ਨਾ, ਪ੍ਰਕਾਸ਼ ਦਿਹਾੜਾ ਵੀ, ਤਾਂ ਵੀ ਗੱਲ ਸ਼ਹਾਦਤ ਦੀ ਹੁੰਦੀ ਹੈ। ਸੱਚਖੰਡ ਸ੍ਰੀ harmandirsahib ਲਈ ਅਰਦਾਸ ਕੀਤੀ ਚਿੱਤ ਜੋੜ ਕੇ, ਸੀਸ ਹੁਣ ਉੱਥੇ ਭੇਂਟ ਕਰਨਾ ਹੈ। ਵਿਸ਼ਵਾਸ ਵੇਖਿਓ, ਇੱਕ ਰਸਤੇ 'ਚ ਗੁਰਦੁਆਰਾ ਆਉਂਦਾ ਹੈ, ਜਦੋਂ ਤਰਨਤਾਰਨ ਸਾਹਿਬ ਜਾਓਗੇ ਨਾ, ਉਹ ਗੁਰਦੁਆਰੇ ਦਾ ਨਾਮ ਪਤਾ ਕੀ ਹੈ? ਲਕੀਰ ਸਾਹਿਬ।